ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਬਾਬਾ ਨਾਨਕ ਨੇ ਕੋਡੇ ਰਾਖਸ਼ ਨੂੰ ਸਿੱਧੇ ਰਸਤੇ ਪਾਇਆ। ਸਾਖੀ ਵਿੱਚ ਤੁਸੀਂ ਜਾਣੋਗੇ ਕਿਵੇਂ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਫੜਿਆ ਅਤੇ ਗਰਮ ਉਬਲਦੇ ਤੇਲ ਵਿੱਚ ਸੁੱਟ ਦਿੱਤਾ ਤੇ ਬਾਬੇ ਨਾਨਕ ਨੇ ਕਿਵੇਂ ਉਹਨਾਂ ਨੂੰ ਬਚਾਇਆ ਤੇ ਰਾਖਸ਼ ਦਾ ਉਧਾਰ ਕੀਤਾ। ਤੁਰਦੇ ਤੁਰਦੇ ਬਾਬਾ ਨਾਨਕ ਜੀ ਅਤੇ ਭਾਈ ਮਰਦਾਨਾ ਜੀ ਇੱਕ ਘਣੇ ਜੰਗਲ ਬਿਆਬਾਨ ਵਿੱਚ ਪਹੁੰਚ ਗਏ। ਜੰਗਲ ਬੜਾ ਹੀ ਭਿਆਨਕ ਸੀ। ਆਲੇ ਦੁਆਲੇ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ, ਨਾ ਕੋਈ ਜੀਵ ਜੰਤੂ, ਨਾ ਕੋਈ ਜਾਨਵਰ, ਨਾ ਹੀ ਕੋਈ ਮਨੁੱਖ। ਤੁਰਦੇ ਤੁਰਦੇ ਬੜੀ ਦੂਰ ਨਿਕਲ ਆਏ। ਭਾਈ ਮਰਦਾਨਾ ਨੇ ਕਿਹਾ, ਬਾਬਾ ਜੀ, ਮੈਂ ਥੱਕ ਗਿਆ ਹਾਂ। ਬਾਬਾ ਜੀ ਕਹਿੰਦੇ, ਚਲੋ ਕੋਈ ਨਾ, ਬੈਠ ਜਾਂਦੇ ਹਾਂ। ਭਾਈ ਮਰਦਾਨਾ ਜੀ ਬਾਬੇ ਨਾਨਕ ਜੀ ਦੇ ਨਾਲ ਬੈਠ ਗਏ। ਬੈਠਦਿਆਂ ਹੀ ਗੁਰੂ ਬਾਬਾ ਜੀ ਨੇ ਸਮਾਧੀ ਲਾ ਲਈ। ਬਾਬਾ ਜੀ ਤਿੰਨ ਦਿਨ ਸਮਾਧੀ ਲਾਈ ਰੱਖੀ। ਮਰਦਾਨੇ ਨੂੰ ਭੁੱਖ ਨੇ ਬੜਾ ਸਤਾਇਆ। ਕਹੇ, ਕਦੋਂ ਬਾਬਾ ਸਮਾਧੀ ਖੋਲ੍ਹੇ ਤੇ ਮੇਰੇ ਖਾਣੇ ਦਾ ਪ੍ਰਬੰਧ ਕਰੇ। ਜਦੋਂ ਬਾਬਾ ਜੀ ਨੇ ਸਮਾਧੀ ਖੋਲ੍ਹੀ ਤਾਂ ਮਰਦਾਨੇ ਆਖਿਆ, ਮੈਥੋਂ ਤਾਂ ਏਦਾਂ ਭੁੱਖਾ ਤਿਹਾਇਆ ਨਹੀਂ ਰਿਹਾ ਜਾਂਦਾ, ਮੈਨੂੰ ਤਾਂ ਬਸ ਛੁੱਟੀ ਦੇ ਦਿਓ, ਮੈਂ ਵਾਪਸ ਜਾਵਾਂ ਤਲਵੰਡੀ। ਬਾਬਾ ਜੀ ਆਖਿਆ, ਮਰਦਾਨਿਆ, ਕਾਹਲਾ ਨਾ ਪੋ, ਅੱਗੇ ਕੋਈ ਆਬਾਦੀ ਆਵੇਗੀ ਤਾਂ ਖਾ ਪੀ ਲਈਂ। ਪਰ ਮਰਦਾਨੇ ਨੇ ਪੂਰੀ ਜਿੱਦ ਕੀਤੀ। ਫਿਰ ਬਾਬਾ ਜੀ ਆਖਿਆ, ਵੇਖ ਮਰਦਾਨਿਆ, ਇਹ ਜੰਗਲ ਬੜਾ ਡਰਾਵਨਾ ਹੈ, ਨਾ ਜਾ, ਮਤਾਂ ਕਿਸੇ ਮੁਸੀਬਤ ਵਿੱਚ ਹੀ ਨਾ ਫਸ ਜਾਈਂ। ਪਰ ਮਰਦਾਨੇ ਇੱਕ ਨਾ ਮੰਨੀ ਤੇ ਸਲਾਮ ਕਰਕੇ ਤੁਰ ਪਿਆ। ਮਰਦਾਨਾ ਤੁਰਦਾ ਗਿਆ, ਤੁਰਦਾ ਗਿਆ, ਦੇਖਦਾ ਉਸ ਨੂੰ ਖਾਣ ਲਈ ਕੁਝ ਵੀ ਨਹੀਂ ਮਿਲ ਰਿਹਾ। ਤੁਰਦਾ ਤੁਰਦਾ ਥੱਕ ਗਿਆ ਤਾਂ ਇੱਕ ਥਾਂ ਲੇਟ ਗਿਆ। ਲੇਟਦਿਆਂ ਹੀ ਉਸ ਦੀ ਅੱਖ ਲੱਗ ਗਈ। ਇੱਕ ਡਰਾਉਣਾ ਰਾਖਸ਼ ਕਾਲੇ ਭੂਤ ਵਰਗਾ ਉੱਥੇ ਆ ਕੜਕਿਆ। ਮਰਦਾਨਾ ਡਰ ਕੇ ਉੱਠ ਗਿਆ। ਉਸ ਰਾਖਸ਼ ਨੇ ਮਰਦਾਨੇ ਨੂੰ ਚੁੱਕ ਲਿਆ ਅਤੇ ਚੁੱਕ ਕੇ ਤੁਰ ਪਿਆ। ਅਗਾਂਹ ਜੰਗਲ ਵਿੱਚ ਉਸ ਦੀ ਕੁਟੀਆ ਸੀ। ਮਰਦਾਨੇ ਨੂੰ ਚੁੱਕ ਕੇ ਰਾਖਸ਼ ਝੁੱਗੀ ਦੇ ਬਾਹਰ ਲੈ ਆਇਆ। ਬਾਹਰ ਝੁੱਗੀ ਦੇ ਅੱਗ ਬਾਲ ਕੇ ਇੱਕ ਚੁੱਲ੍ਹੇ ਤੇ ਵੱਡਾ ਕੜਾਹਾ ਤੇਲ ਦਾ ਭਰ ਕੇ ਰੱਖ ਦਿੱਤਾ। ਮਰਦਾਨਾ ਵੇਖੀ ਜਾਂਦਾ ਹੈ। ਕੁਝ ਚਿਰ ਮਗਰੋਂ ਜਦੋਂ ਤੇਲ ਪੂਰਾ ਉਬਲਣ ਲੱਗ ਗਿਆ, ਤਾਂ ਰਾਖਸ਼ ਨੱਚਦਾ ਟੱਪਦਾ ਮਰਦਾਨੇ ਨੂੰ ਕੜਾਹੇ ਵਿੱਚ ਸੁੱਟ ਕੇ ਤਲ ਕੇ ਖਾਣ ਦੀ ਖੁਸ਼ੀ ਵਿੱਚ ਉੱਚੀ ਉੱਚੀ ਬੋਲਣ ਲੱਗਿਆ। ਮਰਦਾਨੇ ਨੂੰ ਮੌਤ ਨੇੜੇ ਆਈ ਵੇਖ ਕੇ ਗੁਰੂ ਬਾਬਾ ਜੀ ਦੀ ਯਾਦ ਆਈ ਤੇ ਮਨ ਹੀ ਮਨ ਵਿੱਚ ਬੇਨਤੀ ਕਰਨ ਲੱਗਾ ਕਿ ਇਸ ਬਲਾ ਤੋਂ ਮੈਨੂੰ ਬਚਾ ਲਓ। ਜਿਉਂ ਹੀ ਰਾਖਸ਼ ਨੇ ਮਰਦਾਨੇ ਨੂੰ ਕੜਾਹੇ ਵਿੱਚ ਸੁੱਟਿਆ ਤਾਂ ਬਾਬਾ ਜੀ ਪ੍ਰਗਟ ਹੋਏ। ਤਪਦਾ ਤੇਲ ਸੀਤਲ ਜਲ ਵਾਂਗ ਠੰਡਾ ਹੋ ਗਿਆ। ਰਾਖਸ਼ ਕੰਬਣ ਲੱਗ ਗਿਆ। ਗੁਰੂ ਬਾਬਾ ਜੀ ਦੇ ਚਿਹਰੇ ਦਾ ਨੂਰ ਉਸ ਤੋਂ ਝੱਲਿਆ ਨਾ ਗਿਆ। ਝੱਟ ਚਰਨਾਂ ਦੇ ਵਿੱਚ ਢਹਿ ਪਿਆ। ਬਾਬਾ ਜੀ ਨੇ ਪੁੱਛਿਆ, ਤੂੰ ਕੌਣ ਹੈ? ਜੀ, ਮੈਂ ਕੋਡਾ ਰਾਖਸ਼ ਹਾਂ। ਅੱਜ ਕਈ ਦਿਨਾਂ ਪਿੱਛੋਂ ਮੈਨੂੰ ਆਦਮੀ ਦਾ ਮਾਸ ਖਾਣ ਨੂੰ ਮਿਲਿਆ, ਜੋ ਮੈਂ ਖਾਣਾ ਚਾਹੁੰਦਾ ਸੀ। ਪਰ ਸੰਤ ਜੀ, ਤੁਸੀਂ ਤਾਂ ਮੇਰੇ ਮਨ ਵਿੱਚ ਇਨਕਲਾਬ ਲਿਆ ਦਿੱਤਾ ਹੈ। ਗੁਰੂ ਜੀ, ਮੇਰੇ ਤੇ ਮਿਹਰ ਕਰੋ, ਮੈਨੂੰ ਪਾਪੀ ਨੂੰ ਤਾਰੋ, ਮੇਰੀ ਮੁਕਤੀ ਕਰੋ। ਕੋਲ ਹੀ ਖੜ੍ਹੇ ਭਾਈ ਮਰਦਾਨਾ ਜੀ ਨੇ ਵੀ ਹੱਥ ਜੋੜ ਕੇ ਬਾਬਾ ਜੀ ਤੋਂ ਮਾਫੀ ਮੰਗੀ ਤੇ ਕਿਹਾ, ਮੁੜ ਮੈਂ ਕਦੇ ਵੀ ਆਪ ਜੀ ਦੀ ਆਗਿਆ ਬਗੈਰ ਕਿਤੇ ਨਹੀਂ ਜਾਵਾਂਗਾ। ਕੋਡੇ ਰਾਖਸ਼ ਨੂੰ ਗੁਰੂ ਜੀ ਨੇ ਚਰਨ ਪੋਹਲ ਦੇ ਕੇ ਗੁਰੂ ਮੰਤਰ ਦਿੱਤਾ ਤੇ ਰਾਖਸ਼ ਤੋਂ ਭਗਤ ਬਣਾ ਦਿੱਤਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਅਗਲੀ ਸਾਖੀ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਅਗਲੀ ਸਾਖੀ ਨਾਲ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।